ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਗੱਲ ਕਰਾਂਗੇ ਬਦਲਦੇ ਮੌਸਮ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੌਸਮ ਬਦਲ ਚੁੱਕਿਆ, ਜਿਹਦੇ ਚੱਲਦੇ ਜਿਹੜਾ ਕਿ ਅੱਜ ਜਿਹੜਾ ਕਿ ਮੀਂਹ ਵੀ ਪੈ ਰਿਹਾ। ਉੱਥੇ ਹੀ ਜੇਕਰ ਪਹਾੜਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਕਰਕੇ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਉੱਥੇ ਪਹਾੜ ਵੀ ਖਿਸਕਦੇ ਨਜ਼ਰ ਆ ਰਹੇ ਨੇ। ਜਿੱਥੇ ਮੀਂਹ ਪੈਣ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਰਹੀ ਹੈ, ਉੱਥੇ ਕਈ ਸੂਬੇ, ਕਈ ਇਲਾਕੇ ਅਜਿਹੇ ਨੇ ਜਿੱਥੇ ਕਿ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਉੱਤਰਾਖੰਡ ਦੀਆਂ ਨੇ, ਜਿੱਥੇ ਕਿ ਮੀਂਹ ਪੈਣ ਤੋਂ ਬਾਅਦ ਉੱਥੇ ਪਹਾੜ ਖਿਸਕਦੇ ਨਜ਼ਰ ਆਏ। ਪਹਾੜਾਂ ਦਾ ਮਲਬਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਦੋਂ ਪਹਾੜ ਖਿਸਕਦਾ ਤਾਂ ਉਸ ਦਾ ਮਲਬਾ ਜਿਹੜਾ ਕਿ ਰੋਡ ਬਣਿਆ ਹੋਇਆ ਨੀਚੇ ਲੋਕਾਂ ਦੇ ਆਉਣ ਜਾਣ ਵਾਸਤੇ, ਉੱਥੇ ਇਹ ਸਾਰਾ ਮਲਬਾ ਵਿਛ ਜਾਂਦਾ। ਪਰ ਇੱਥੇ ਗਨੀਮਤ ਇਹ ਰਹੀ ਕਿ ਇੱਥੇ ਕਿਸੇ ਵੀ ਜਾਨੀ ਦਾ ਜਿਹੜਾ ਜਾਨੀ ਨੁਕਸਾਨ ਆ ਉਹ ਨਹੀਂ ਹੋਇਆ। ਪਰ ਇੱਥੇ ਜਿਹੜੇ ਕਿ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਚੇਤ ਹੋਣ ਦੀ ਅਪੀਲ ਵੀ ਨਾਲ ਦੀ ਨਾਲ ਕਰ ਦਿੱਤੀ ਗਈ ਹੈ, ਤਾਂ ਕਿ ਜਿਹੜੇ ਲੋਕ ਇੱਧਰ ਜਾ ਰਹੇ ਨੇ, ਜਿਵੇਂ ਹੇਮਕੁੰਟ ਸਾਹਿਬ ਜਾ ਰਹੇ ਨੇ, ਬਦਰੀਨਾਥ ਜਾ ਰਹੇ ਨੇ ਜਾਂ ਹੋਰ ਇੱਧਰ ਕਿਤੇ ਵੀ ਜਾ ਰਹੇ ਨੇ, ਉਹਨਾਂ ਨੂੰ ਸੁਚੇਤ ਹੋਣ ਲਈ ਕਿਹਾ ਗਿਆ ਕਿ ਮੌਸਮ ਦੀ ਤਬਦੀਲੀ ਦੇ ਕਰਕੇ ਹੁਣ ਲਗਾਤਾਰ ਜਿਹੜੇ ਕਿ ਪਹਾੜ ਖਿਸਕ ਰਹੇ ਨੇ। ਉੱਥੇ ਹੀ ਦੂਜੇ ਪਾਸੇ ਪਾਣੀ ਦਾ ਵਹਾਅ ਵੀ ਤੇਜ਼ ਹੁੰਦਾ ਜਾ ਰਿਹਾ, ਤਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਲੋਕਾਂ ਨੂੰ ਸਮੇਂ-ਸਮੇਂ ਤੇ ਸੁਚੇਤ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਪਹਾੜ ਖਿਸਕਣ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਹੈ, ਜਿਸ ਨੂੰ ਦੇਖ ਕੇ ਲੋਕ ਵੀ ਜਿਹੜੇ ਕਿ ਚੌਂਕ ਗਏ, ਕਿਉਂਕਿ ਜਦੋਂ ਪਹਾੜ ਖਿਸਕਦਾ ਉਸ ਤੋਂ ਬਾਅਦ ਇੱਕੋ ਦਮ ਸਾ ਚਾਰੇ ਪਾਸੇ ਧੁੰਦਾ ਧਾਰ ਹੋ ਜਾਂਦਾ ਹੈ, ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਵੱਡਾ ਮਲਬਾ ਜਿਹੜਾ ਕਿ ਪਹਾੜ ਦਾ ਉਹ ਖਿਸਕ ਜਾਂਦਾ, ਜਿਸ ਕਰਕੇ ਉੱਥੇ ਜਿਹੜਾ ਕਿ ਸੜਕਾਂ ਜਾਮ ਹੋ ਜਾਂਦੀਆਂ ਨੇ। ਤਾਂ ਇਸ ਨੂੰ ਲੈ ਕੇ ਜਿਹੜਾ ਕਿ ਪਹਿਲਾਂ ਹੀ ਪ੍ਰਸ਼ਾਸਨ ਨੇ ਸੁਚੇਤ ਕਰ ਦਿੱਤਾ। ਸੋ ਦੱਸ ਦਈਏ ਕਿ ਮੌਸਮ ਦੀ ਤਬਦੀਲੀ ਕਰਕੇ ਜੇਕਰ ਪਹਾੜਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪਹਾੜਾਂ ਦੇ ਵਿੱਚ ਬਾਰਿਸ਼ ਦੇ ਕਰਕੇ ਅਜਿਹੇ ਜਿਹੜੀ ਕਿ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਹਾੜ ਖਿਸਕਦੇ ਰਹਿੰਦੇ ਨੇ, ਪਾਣੀ ਦਾ ਵਹਾਅ ਤੇਜ਼ ਹੁੰਦਾ ਰਹਿੰਦਾ, ਕਿਉਂਕਿ ਲੋਕ ਦੇਖਿਆ ਜਾਂਦਾ ਕਿ ਅਕਸਰ ਹੀ ਪਹਾੜਾਂ ਦਾ ਆਨੰਦ ਮਾਣਨ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਵੱਲੋਂ ਜਿਹੜਾ ਕਿ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਵੀ ਉਹਨਾਂ ਦੇ ਵੱਲੋਂ ਲਗਾਤਾਰ ਜਾਇਆ ਜਾ ਰਿਹਾ। ਪਰ ਉੱਥੇ ਦੂਜੇ ਪਾਸੇ ਮੀਂਹ ਦੇ ਕਰਕੇ ਜਿਹੜਾ ਕਿ ਅਜਿਹਾ ਘਟਨਾਵਾਂ ਵੀ ਹੋ ਰਹੀਆਂ ਨੇ, ਤਾਂ ਕਿ ਲੋਕ ਸੁਚੇਤ ਹੋ ਜਾਣ, ਤਾਂ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਇਸ ਦੇ ਚੱਲਦੇ ਜਦੋਂ ਤੱਕ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਕੋਈ ਅੱਗੇ ਵਾਸਤੇ ਜਾਂ ਕੋਈ ਹੋਰ ਐਡਵਾਈਜ਼ਰੀ ਨਹੀਂ ਜਾਰੀ ਕੀਤੀ ਜਾਂਦੀ, ਉਦੋਂ ਤੱਕ ਤੁਸੀਂ ਸੁਚੇਤ ਰਹੋ, ਤਾਂ ਕਿ ਤੁਸੀਂ ਪਹਾੜਾਂ ਦੇ ਵਿੱਚ ਜਾਂ ਕੋਈ ਇੱਧਰ ਇਲਾਕੇ ਦੇ ਵਿੱਚ ਲੋਕ ਜਾਣਾ ਚਾਹੁੰਦੇ ਨੇ ਜਾਂ ਕੋਈ ਸੰਗਤ ਕੋਈ ਬਦਰੀਨਾਥ ਜਾਂ ਹੇਮਕੁੰਟ ਜਾਣਾ ਚਾਹੁੰਦੀ ਹੈ ਤਾਂ ਉਹ ਥੋੜਾ ਜਿਹਾ ਰੁਕ ਕੇ ਜਾਣ, ਕਿਉਂਕਿ ਫਿਲਹਾਲ ਉਧਰ ਜਿਹੜੇ ਹਾਲਾਤ ਨੇ ਉਹ ਸਹੀ ਨਹੀਂ ਹੈ, ਤੁਹਾਡੇ ਜਾਣ ਦੇ ਹਾਲਾਤ ਨਹੀਂ ਨੇ, ਕਿਉਂਕਿ ਹੁਣ ਲਗਾਤਾਰ ਬਾਰਿਸ਼ ਕਰਕੇ ਉੱਥੇ ਅਜਿਹੇ ਪਹਾੜਾਂ ਦਾ ਖਿਸਕਣਾ, ਪਾਣੀ ਦੇ ਵਿੱਚ ਵਹਾਅ ਦਾ ਤੇਜ਼ ਹੋਣਾ ਅਤੇ ਹੋਰ ਕੋਈ ਵੀ ਅਜਿਹੀ ਜਿਹੜੀ ਕਿ ਘਟਨਾ ਹੋ ਸਕਦੀ ਹੈ, ਕਿਉਂਕਿ ਪਾਣੀ ਦੇ ਕਰਕੇ, ਮੀਂਹ ਦੇ ਕਰਕੇ ਜਿਹੜੇ ਕੱਚੇ ਪਹਾੜ ਨੇ ਉਹ ਜਿਹੜੇ ਕਿ ਢਹਿ ਢੇਰੀ ਹੋ ਜਾਂਦੇ ਨੇ। ਕਿਉਂਕਿ ਕਈ ਵਾਰ ਦੇਖਿਆ ਅਸੀਂ ਕਿ ਇਹ ਜਾਨੀ ਨੁਕਸਾਨ ਦਾ ਕਾਰਨ ਵੀ ਬਣ ਜਾਂਦੇ ਨੇ। ਕਈ ਵਾਰ ਦੇਖਿਆ ਕਿ ਦਰਖਤ ਟੁੱਟ ਕੇ ਵੀ ਜਿਹੜੇ ਕਿ ਗੱਡੀਆਂ ਦੇ ਉੱਤੇ ਡਿੱਗ ਜਾਂਦੇ ਨੇ ਜਾਂ ਫਿਰ ਰਸਤੇ ਬਲੌਕ ਹੋ ਜਾਂਦੇ ਨੇ, ਜਿਸ ਕਰਕੇ ਲੋਕਾਂ ਨੂੰ ਆਪਣੇ ਪਰਿਵਾਰ ਸਮੇਤ ਜਿਹੜੇ ਜਾਂਦੇ ਨੇ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। Bureau report, Chankata news.